ਧੀ ਹੋਵੇ ਜਾਂ ਨੂੰਹ, ਜਦੋਂ ਵੀ ਕਿਤੇ ਜਾਣਾ ਹੋਏ ਤੇ ਉਹਨਾਂ ਨੂੰ ਪਾਰਲਰ ਤੇ ਜਾ ਕੇ ਤਿਆਰ ਹੋਣਾ ਬਹੁਤ ਵਧੀਆ ਲੱਗਦਾ ਆ, ਪਰ ਇਸੇ ਕਰਕੇ ਉਹਨਾਂ ਨੂੰ ਝਿੜਕਾਂ ਵੀ ਪੈਂਦੀਆਂ ਨੇ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਆ ਤੇਰੇ ਚੱਕਰ ਵਿੱਚ ਨਾ ਰਾਧਿਕਾ, ਆ ਬਰਾਤ ਵੀ ਚਲੇ ਗਈ ਏ ਤੇ ਸਾਰਾ ਵਿਆਹ ਵੀ ਖਤਮ ਹੋ ਗਿਆ ਤੇ ਸਾਰਾ ਖਾਣ ਪੀਣ ਵੀ ਮੈਨੂੰ ਲੱਗਦਾ ਮੁੱਕ ਗਿਆ।
ਹੂੰ ਕਿਆ ਬਾਤ,
ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਹਰ ਵਾਰ ਆਪਾਂ ਕਿਤੇ ਜਾਣਾ ਹੋਵੇ ਤੇ ਪਾਰਲਰ ਤੋਂ ਜ਼ਰੂਰੀ ਤਿਆਰ ਹੋਣਾ ਹੁੰਦਾ ਹੈ।
ਦੇਖਿਆ? ਹਾਂ,
ਬੰਦਾ ਘਰ ਵੀ ਤਾਂ ਤਿਆਰ ਹੋ ਜਾਂਦਾ ਹੈ। ਘਰ ਤਿਆਰ ਹੋਣ 'ਚ ਤੈਨੂੰ ਕੀ ਪ੍ਰੋਬਲਮ ਹੈ?
ਓਏ ਹੋਏ,
ਮੰਮੀ, ਗੱਲ ਤਾਂ ਸੁਣ ਲਓ।
ਮੈਂ ਨਹੀਂ ਸੁਣਨੀਆਂ ਤੇਰੀਆਂ ਗੱਲਾਂ ਗੁੱਲਾਂ, ਤੇਰਾ ਤਾਂ ਇਹੀ ਹਾਲ ਹੈ।
ਦੇਖਿਆ?
ਆ ਦੇਖ ਲੈ ਮੰਮੀ ਇਹਦਾ, ਮੈਨੂੰ ਤੇ ਇਹਦੀ ਤਾਂ ਸਮਝ ਹੀ ਨਹੀਂ ਲੱਗਦੀ।
ਹਾਂ, ਸਹੀ ਗੱਲ ਆ।
ਬਾਹਰ ਤਾਂ ਆ ਕੇ ਟਿਕ ਜਾਇਆ ਕਰ, ਘਰ ਵੀ ਉਹਦੇ ਮਗਰ ਪਈ ਰਹਿੰਦੀ ਹੈ, ਬਾਹਰ ਵੀ ਉਹੀ ਕੰਮ ਕਰਦੀ ਹੈ।
ਓਏ ਹੋਏ ਹੋਏ, ਆ ਸੁਣਿਓ ਹੁਣ।
ਇਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਨਾ, ਜਦੋਂ ਤੂੰ ਆਪਣੇ ਪੇਕੇ ਕਿਤੇ ਜਾਂਦੀ ਸੀ ਫੰਕਸ਼ਨਾਂ 'ਚ ਤੇ ਤੂੰ ਪਾਰਲਰਾਂ ਤੋਂ ਤਿਆਰ ਹੁੰਦੀ ਸੀਗੀ ਕਿ ਸਾਰੇ ਆ ਲਾਡ ਚਾਅ ਆਪਣੇ ਸਹੁਰੇ ਹੀ ਆ ਕੇ ਪੂਰੇ ਕਰਨੇ ਆ, ਪੇਕੇ ਨਹੀਂ ਪੂਰੇ ਕਰਾ ਸਕਦੇ ਸੀ?
ਹਾਂ, ਹੂੰ,
ਜਾਂ ਕੁਛ ਖਾਣ ਪੀਣ ਨੂੰ ਲਿਆ, ਗੇੜਾ ਕੱਢ ਕੇ ਆ।
ਨਾਨੀ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ।
ਦੇਖਿਆ?
ਪੇਕੇ ਵਾਲੇ ਕਹਿੰਦੇ ਕਿ ਆਪਣੇ ਸਾਰੇ ਲਾਡ ਚਾਅ ਸਹੁਰੇ ਘਰ ਜਾ ਕੇ ਪੂਰੇ ਕਰੇ, ਤੇ ਸਹੁਰੇ ਵਾਲੇ ਕਹਿੰਦੇ ਆਪਣੇ ਲਾਡ ਚਾਅ ਸਾਰੇ ਪੇਕੇ ਘਰ ਜਾ ਕੇ ਪੂਰੇ ਕਰੀ।
ਇਹ ਦੁੱਖ ਨਹੀਂ ਖਤਮ ਹੋਣਾ ਕਦੀ ਵੀ।
ਮੈਨੂੰ ਇਹ ਦੱਸੋ, ਧੀਆਂ ਦਾ ਅਸਲੀ ਘਰ ਕਿਹੜਾ ਹੁੰਦਾ?
ਹੂੰ, ਧੀਆਂ ਦਾ ਅਸਲੀ ਘਰ ਕੋਈ ਵੀ ਨਹੀਂ ਹੁੰਦਾ। ਧੀਆਂ ਦਾ ਅਸਲੀ ਘਰ ਆ ਸਿਰਫ ਸ਼ਮਸ਼ਾਨ ਘਾਟ। ਲਾਸਟ ਵਿੱਚ ਸ਼ਮਸ਼ਾਨ ਘਰ ਹੀ ਅਸਲੀ ਘਰ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।